ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਤਿੰਦਰ ਸਿੰਘ। ਅੱਜ ਤੁਹਾਨੂੰ ਇੱਕ ਹੋਰ ਨਜਾਇਜ਼ ਕਬਜ਼ਾ ਦਿਖਾਉਣ ਜਾ ਰਹੇ ਹਾਂ, ਕਿਉਂਕਿ ਇਹ ਜਿਹੜਾ ਕਬਜ਼ਾ ਕਿਤੇ ਹੋਰ ਨਹੀਂ, ਦੀਨਾਨਗਰ ਮੇਨ ਰੋਡ ਦੇ ਉੱਪਰ ਹੀ ਹੈ। ਜਦੋਂ ਅਸੀਂ ਗੁਰਦਾਸਪੁਰ ਤੋਂ ਦੀਨਾਨਗਰ ਨੂੰ ਜਾਈਏ ਤਾਂ ਤੁਸੀਂ ਕਾਲਜ ਤੋਂ ਪਿੱਛੇ ਜਗ੍ਹਾ ਦੇਖ ਸਕਦੇ, ਜਿੱਥੇ ਕੋਈ ਲਗਭਗ ਬਹੁਤਾ ਨਹੀਂ ਤਾਂ ਆਪਾਂ ਗੱਲ ਕਰਾਂਗੇ ਕਿ ਘੱਟੋ ਘੱਟ ਦੋ ਸੌ ਮੀਟਰ, ਅ, ਅ, ਲਗਭਗ ਦੋ ਸੌ ਤਿੰਨ ਸੌ ਫੁੱਟ ਜਿਹੜੀ ਜਗ੍ਹਾ ਵਾ ਉਹ ਇੱਥੇ ਕਵਰ ਕੀਤੀ ਗਈ ਹੈ। ਤੁਸੀਂ ਇਹ ਦੇਖੋਗੇ ਕਿ ਰੁੱਖ ਵੀ ਬੜੇ ਵਧੀਆ ਨੇ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਰੁੱਖ ਦਿਖਾਣ ਕਿ ਜਾਮਨ ਦਾ ਰੁੱਖ ਆ ਤੇ ਇਹਨੂੰ ਬਕਾਇਦਾ ਵਧੀਆ ਤਰੀਕੇ ਨਾਲ ਸੀਮੈਂਟ ਨਾਲ ਭਰ ਕੇ ਲਾਗੋਂ ਪੱਕਾ ਕੀਤਾ ਗਿਆ ਵਾ ਤੇ ਕੋਈ ਵੀ ਹੋਲ ਨਹੀਂ ਛੱਡਿਆ ਗਿਆ, ਜਿਸ ਨਾਲ ਕਿ ਇਹ ਸੁੱਕਣ ਦਾ ਵੀ ਡਰ ਆ। ਸੋ ਜੰਗਲਾਤ ਵਿਭਾਗ ਕਿਤੇ ਨਾ ਕਿਤੇ ਅੱਖਾਂ ਮੀਟ ਕੇ ਜਿਹੜਾ ਵਾ ਉਹ ਸੁੱਤਾ ਵਾ। ਇਹ ਵੀ ਇੱਕ ਨਿੱਜੀ ਕੋਈ ਕੰਪਲੈਕਸ ਬਣ ਰਿਹਾ ਵਾ, ਜਿਹਦੇ ਤੇ ਕਿ ਜੰਗਲਾਤ ਵਿਭਾਗ ਦੀ ਬੜੀ ਮਿਹਰਬਾਨੀ ਹੈ। ਤੁਸੀਂ ਦੇਖੋਗੇ ਕਿ ਆਹ ਬੜੇ ਸਾਰੇ ਰੁੱਖ ਨੇ ਜਿਨ੍ਹਾਂ ਦੇ ਵਿੱਚੋਂ ਦੀ ਅੰਡਰਗਰਾਉਂਡ ਵਾਇਰਿੰਗ, ਕਿਉਂਕਿ ਇਹ ਜਿਹੜੀ ਸਾਰੀ ਜਗ੍ਹਾ ਵਾ ਇਹ ਜੰਗਲਾਤ ਵਿਭਾਗ ਦੀ ਹੀ ਆ। ਹੋ ਸਕਦਾ ਕਿ ਉਹਨਾਂ ਨੇ ਕੋਈ ਐਨਓਸੀ ਲਈ ਹੋਏ, ਜੇ ਲਈ ਹੋਏਗੀ ਤਾਂ ਉਹਨਾਂ ਨਾਲ ਵੀ ਗੱਲ ਕੀਤੀ ਜਾਏਗੀ। ਪਰ ਰੁੱਖਾਂ ਦੇ ਨਾਲ ਜਿਹੜੀ ਛੇੜਛਾੜ ਆ, ਇਹ ਤੁਸੀਂ ਆਓ, ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕੋਈ ਦਿਖਾਉਣ ਤਾਂ ਜਿਹੜੀ ਰੁੱਖਾਂ ਨਾਲ ਛੇੜਛਾੜ ਆ, ਇਹਦੇ ਨਾਲ ਕੀ ਕਿ ਰੁੱਖ ਸੁੱਕਣ ਦਾ ਜਿਹੜਾ ਡਰ ਆ, ਕਿਉਂਕਿ ਆਮ ਤੌਰ ਤੇ ਤੇ ਅਸੀਂ ਦੇਖਦੇ ਹਾਂ ਕਿ ਹਰ ਸਾਲ ਜੰਗਲਾਤ ਜਿਹੜਾ ਕਰੋੜਾਂ ਰੁਪਏ ਖਰਚਦਾ ਵਾ ਤੇ ਉਹ ਪੰਜਾਬ ਨੂੰ ਹਰਿਆ ਭਰਿਆ ਕਰਨਾ, ਪਰ ਜਿਹੜੇ ਰੁੱਖ ਹੈਗੇ ਨੇ ਉਹਨਾਂ ਨੂੰ ਸੁਕਾਉਣ ਵਾਸਤੇ ਕੀ ਇਹਨਾਂ ਨੂੰ ਕੋਈ ਸਪੈਸ਼ਲ ਟ੍ਰੇਨਿੰਗ ਮਿਲਦੀ ਹੈ? ਕਿਉਂਕਿ ਤੁਸੀਂ ਦੇਖੋਗੇ ਕਿ ਆਹ ਇੱਕ ਸਫੈਦੇ ਦਾ ਵਾ, ਉਹ ਸੁੱਕਿਆ ਪਿਆ ਵਾ, ਬਾਕੀ ਜਿਹੜੇ ਨੇ ਇਹ ਵੀ ਸੁੱਕਣ ਦੀ ਆਸ ਅਸੀਂ, ਕਿਉਂਕਿ ਆਹ ਦੇਖੋ ਤੁਸੀਂ ਕਿ ਬਕਾਇਦਾ ਪੱਕਾ ਸੀਮ ਸੀਮੈਂਟ ਲੱਗਾ ਵਾ। ਇਹ ਵੀ ਰੁੱਖ ਜਿਹੜੇ ਥੋੜੇ ਦਿਨਾਂ ਤੱਕ ਸੁੱਕ ਜਾਣਗੇ ਜਾਂ ਗਾਇਬ ਹੋ ਜਾਣਗੇ। ਬਕਾਇਦਾ ਬਿਜਲੀ ਦੀਆਂ ਜਿਹੜੀਆਂ ਪਾਈਪਾਂ ਦੀ ਵਾਇਰਿੰਗ ਹੋਈ ਆ ਤੇ ਕੀ ਜੰਗਲਾਤ ਨੂੰ ਕੋਈ ਅਜੇ ਤੱਕ ਕਿਸੇ ਨੇ ਜਗਾਇਆ ਨਹੀਂ? ਉਹਨਾਂ ਨਾਲ ਵੀ ਗੱਲ ਕੀਤੀ ਜਾਏਗੀ ਕਿ ਜੇ ਉਹਨਾਂ ਨੂੰ ਪਤਾ ਵਾ ਤੇ ਉਹਨਾਂ ਨੇ ਇਸ ਤਰ੍ਹਾਂ ਦੇ ਜਿਹੜੇ ਕਬਜ਼ੇ ਆ ਉਹ ਕਿਉਂ ਹੋਣ ਦਿੱਤੇ। ਦੇਖਦੇ ਰਹੋ Maska chaska Times ਗੁਰਦਾਸਪੁਰ।